ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਠੀਕ ਠਾਕ ਆ। ਪਿੱਛੇ ਗਾਰਡਨ ਦੇ ਵਿੱਚ ਆਏ ਸੀ, ਕੁਝ ਕਲਿੱਪਾਂ ਤੁਹਾਨੂੰ ਪਹਿਲਾਂ ਦੀਆਂ ਮਿਲਣਗੀਆਂ। ਉਸ ਦਿਨ ਕੰਮ ਕਰਕੇ ਅਸੀਂ ਚਲੇ ਗਏ ਸੀਗੇ ਤੇ ਬਾਕੀ ਸਬਜ਼ੀਆਂ ਲਾਈਆਂ ਸੀਗੀਆਂ ਤੇ ਉਹ ਸਬਜ਼ੀਆਂ ਆਪਣੀਆਂ ਉੱਗ ਆਈਆਂ ਵਧੀਆ ਤੇ ਭਿੰਡੀਆਂ ਉੱਗ ਗਈਆਂ। ਦਿਸਣੀਆਂ ਤਾਂ ਹੈ ਨਹੀਂ ਵੈਸੇ, ਅਜੇ ਛੋਟੀਆਂ ਛੋਟੀਆਂ ਨੇ, ਨਿੱਕੀਆਂ ਨਿੱਕੀਆਂ। ਤੇ ਹੁਣ ਇਹਨਾਂ ਨੂੰ ਸਾਰੀਆਂ ਸਬਜ਼ੀਆਂ ਨੂੰ ਆਪਾਂ ਨੇ ਪਾਣੀ ਲਾ ਕੇ ਜਾਣਾ। ਤੇ ਬਾਕੀ ਜਿਹੜਾ ਧਨੀਆ ਪੱਕ ਚੁੱਕਿਆ, ਹਰਦੀਪ ਉਹਨੂੰ ਕੱਟਣ ਲੱਗੀ ਹੋਈ ਹੈ ਕੈਂਚੀ ਦੇ ਨਾਲ ਤੇ ਬਾਕੀ ਆਪਾਂ ਕੱਟਦੇ ਹਾਂ ਜਾ ਕੇ। ਉੱਡ ਗਈ। ਆਹ ਦੇਖ ਰਾਜਦੀਪ।
ਹਾਂਜੀ।
ਅਸੀਂ ਇਹਨੂੰ ਭੁੰਡੀ ਕਹਿੰਦੇ ਹੁੰਦੇ ਸੀ, ਪਾਸ ਫੇਲ, ਪਾਸ ਫੇਲ ਭੁੰਡੀ, ਹੈ ਨਾ?
ਹਾਂਜੀ।
ਹੁਣ ਨਿਆਣੇ ਕੀ ਕਹਿੰਦੇ ਨੇ ਇਹਨੂੰ?
ਲੇਡੀ
ਲੇਡੀ ਬਗ ਇੰਗਲਿਸ਼ ਵਿੱਚ। ਹੈਲੋ, ਉਧਰ ਨਹੀਂ, ਤਿੰਨ ਉੱਡ ਗਈਆਂ ਮੇਰੇ ਹੱਥ ਤੋਂ, ਆ ਰਹਿ ਗਈ ਇਕੱਲੀ। ਪਾਸ ਫੇਲ, ਪਾਸ ਫੇਲ ਫਟਾਫਟ ਕਰੀ ਜਾਣਾ। ਕਈ ਵਾਰ ਫੇਲ ਤੇ ਹੀ ਉੱਡ ਜਾਂਦੀ ਸੀ। ਇਹਦੇ ਵਿਚਾਰੀ ਨੂੰ ਕੀ ਪਤਾ ਲੱਗਦਾ, ਹਨਾ?
ਹਾਂਜੀ।
ਆ ਦੇ ਲੈ, ਲੈ। ਡਿਜ਼ਾਈਨਿੰਗ ਦੇ ਲੈ ਕਿੰਨੀ ਸੋਹਣੀ ਪਰਮਾਤਮਾ ਨੇ ਇਹਨੂੰ ਦਿੱਤੀ ਹੈ, ਹਨਾ?
ਉੱਡ ਗਈ।
ਭਿੰਡੀਆਂ ਦੇ ਬੀਜ, ਹਾਂਜੀ, ਤਿੰਨ ਤਿੰਨ ਲਾਤੇ।
ਪਹਿਲਾਂ ਟਮਾਟਰ ਲਾ।
ਹੋਰ ਮੈਂ ਆਰਡਰ ਮੈਨ ਲੱਗਿਆ। ਪਾਪੀ, ਕਿੰਨੇ ਦਿਹਾੜੀ ਰੱਖੀ ਆ? ਕਿੰਨੇ ਦਿਹਾੜੀ ਰੱਖੀ ਆ?
ਉਧਰੋਂ ਦਿਹਾੜੀਆ ਤਾਂ ਆਪਾਂ ਇਹਦਾ ਮਾਲਕ ਨੇ। ਕੀ ਨੇ?
ਮਾਲਕ ਨੇ।
ਹਾਂ, ਆ ਵੱਢੀ ਕਰਾ। ਆ ਟਮਾਟਰ ਰਹਿ ਗਏ ਸੀਗੇ ਲਿਆਉਣ ਤੋਂ।
ਅੱਛਾ ਜੀ।
ਅੱਜ ਬੀਜੇ ਵਾਲੇ ਬੰਟੀ ਤੋਂ ਮੰਗਾਏ ਨੇ।
ਹਾਂਜੀ।
ਉਹ ਐ ਮੇਰਾ ਵੀਰ, ਐ ਦੋ ਦੋ ਲਾ ਦੇ ਮਿਰਚਾਂ ਦੇ ਪਰਲੇ ਪਾਸੇ। ਕਿਆਰੀ ਖਾਲੀ ਆ, ਪਾਣੀ ਦੇਣਾ ਉਹਨੂੰ।
ਇਹ ਇੰਨੇ ਸਵਾਦ ਟਮਾਟਰ ਨੇ ਰਾਜਦੀਪ।
ਹਾਂਜੀ।
ਇਹਨਾਂ ਨੂੰ ਕਹਿੰਦੇ ਨੇ ਚੈਰੀ ਟਮਾਟਰ।
ਬਾਹਰ ਵੀ ਇਹੀ ਹੁੰਦੇ ਆ ਨਾ?
ਹਾਂ, ਇਹ ਸੈਲਡ ਵਾਲੇ ਨੇ।
ਹਾਂਜੀ।
ਖਾਣ ਨੂੰ ਬਹੁਤ ਸਵਾਦ ਲੱਗਦੇ ਨੇ।
ਲਾ ਦਿਓ।
ਆਪਾਂ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ ਪਹਿਲਾਂ, ਇਹ ਠੀਕ ਰਹੂਗਾ। ਆਪਾਂ ਨਾ ਜਿਹੜੇ ਆਪਣੇ ਆਹ ਟਮਾਟਰ ਨੇ, ਇਹ ਆਪਾਂ ਨੂੰ ਪਤਾ ਨਹੀਂ ਸੀ, ਇਹ ਹੈਗੇ ਬੇਲਾਂ ਵਾਲੇ ਟਮਾਟਰ।
ਹਾਂਜੀ। ਅੱਛਾ ਜੀ।
ਇਹ ਹੁਣ ਆਪਾਂ ਨੇ ਇੱਥੇ ਆਹ ਗੱਡ ਦੇਣੇ ਨੇ।
ਹਾਂਜੀ।
ਫਿਰ ਇੱਥੇ ਇੱਕ ਰੱਸੀ ਪਾ ਦੇਣੀ ਆ।
ਅੱਛਾ ਜੀ।
ਫਿਰ ਇਹਨਾਂ ਨੂੰ ਇੱਧਰ ਨੂੰ ਸਿੱਟ ਦਾਂਗੇ ਬੇਲਾਂ ਨੂੰ।
ਅੱਛਾ।
ਦੋ ਤਾਂ ਗੱਡ ਦੇ, ਇਹ ਕੰਮ ਬਹੁਤ ਔਖਾ।
ਹਾਂਜੀ।
ਗਰਮੀ ਗਰਮੀ ਹੋ ਗਈ, ਪਹਿਲਾਂ ਟੋਆ ਪੱਟਣਾ ਪੈਂਦਾ।
ਅੱਛਾ ਜੀ।
ਹੋਰ ਖੱਡਾ ਪੱਟਦੇ ਆ ਇਹਦੇ। ਹੁਣ ਆਪਾਂ ਬੰਨ੍ਹ ਕੇ ਦੇਖਦੇ ਆ ਰਾਜਦੀਪ।
ਹਾਂਜੀ।
ਜੇ ਸੈੱਟ ਆਉਣਗੇ।
ਅੱਛਾ ਜੀ।
ਕਈ ਹੋਰ ਰੱਸੀਆਂ ਲਿਆ ਕੇ ਬੰਨ੍ਹ ਦਾਂਗੇ ਨਾ।
ਹਾਂਜੀ।
ਹੋ ਗਈ ਸੀ ਰੱਸੀ ਖਤਮ।
ਅੱਛਾ ਜੀ।
ਉਹ ਤਾਂ ਮੈਂ ਵੈਸੇ ਹੀ ਚੱਕ ਕੇ ਲਿਆਂਦੀ ਸੀ ਉੱਧਰੋਂ। ਇਹ ਤਾਂ ਦੁਬਾਰਾ ਗੱਡ ਹੋਊਗਾ ਭਾਈ।
ਢਿੱਲਾ।
ਬਹੁਤ ਢਿੱਲਾ। ਇੱਥੇ ਇੱਕ ਗੱਡ ਹੋਊ ਨਾ ਇੱਕ ਹੋਰ। ਥੋੜ੍ਹਾ ਜਿਹਾ ਉਹਨੂੰ ਬੰਨ੍ਹੀ ਜਾਵੇ ਵਧੀਆ, ਇੱਧਰ ਨੂੰ ਨਵੀਂ ਲੰਘਾ।
ਵੱਡੀ ਚਾਹੀਦੀ ਆ ਬਸ ਥੋੜ੍ਹੀ। ਵੱਡੀ ਚਾਹੀਦੀ ਆ ਮੈਂ ਕਿਹਾ।
ਤੇ ਜੀ ਆਪਾਂ ਨੇ ਅੱਜ ਹੋਰ ਦੋ ਵੱਡੇ ਗਮਲੇ ਲਏ ਸੀ। ਹਰਦੀਪ ਕੌਰ ਕਹਿੰਦੀ ਨਰੰਗੀ ਲਾਉਣੀ ਹੈ, ਲੱਗੀ ਵੀ ਹੋਈ ਹੈ ਇਹਨਾਂ ਨੂੰ ਨਰੰਗੀ ਹਰਦੀਪ।
ਹਾਂਜੀ, ਲੱਗੀ ਹੋਈ। ਉਹ ਇਹਨਾਂ ਨੇ ਵੱਡੀਆਂ ਹੋ ਕੇ ਪੀਲੀਆਂ ਪੀਲੀਆਂ ਯੈਲੋ ਹੋ ਜਾਂਦੀਆਂ।
ਹਾਂ, ਜਮਾਂ ਹੀ ਪੀਲੀਆਂ ਹੋ ਜਾਂਦੀਆਂ ਨੇ। ਤੇ ਇੱਕ ਆਹ ਹੋਰ ਬੂਟਾ ਲਿਆ ਸੀ, ਧੱਕੇ ਨਾਲ ਹੀ ਉਹ ਦੇ ਗਿਆ, ਭੈਣੇ ਲੈ ਲਓ, ਭੈਣੇ ਲੈ ਲਓ, ਭੈਣੇ ਲੈ ਲਓ। ਉਹ ਹੈਗੇ ਤੁਸੀਂ ਕਿਸੇ ਵੀ ਚੀਜ਼ ਵਾਲੇ ਨੂੰ ਖੜਾ ਲਓ ਤਾਂ ਲੈਣੇ ਆ, ਤਾਂ ਮੰਮੀ ਨੇ ਲੈਣੇ ਸੀਗੇ ਤੇਰੀ ਨੇ ਬੂਟੇ।
ਹੂੰ।
ਇੱਕ ਗੁਲਾਬ ਦਾ ਬੂਟਾ ਲਿਆ, ਇਹਨੂੰ ਪਤਾ ਨਹੀਂ ਸਾਨੂੰ ਕੀ ਕਹਿੰਦੇ ਨੇ, ਰੰਗ ਬਰੰਗਾ ਬੂਟਾ, ਤੇ ਇੱਕ ਨਰੰਗੀ ਦਾ ਬੂਟਾ ਲਿਆ। ਪੰਜ ਬੂਟੇ ਲਏ ਨੇ, 1000 ਰੁਪਇਆ ਖੂਹ ਸਿੱਟਿਆ ਅੱਜ। ਤੇ ਹੁਣ ਆਪਾਂ ਨੇ ਪਿੱਛੇ ਜਿਹੜਾ ਘਾਹ ਫੂਸ ਪਿਆ ਸੀਗਾ ਥੱਲੇ, ਆਪਾਂ ਨੇ ਉਹ ਪਾ ਲੈਣਾ।
ਸਾਰੇ ਪੈਣੇ।
ਤੇ ਜੀ ਹੁਣ ਆਪਾਂ ਪਾ ਦਿੰਦੇ ਆ ਮਿੱਟੀ। ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਭਾਈ। ਮੈਂ ਫਿਰ ਕਿੰਨਾ ਫੂਸ ਆ ਗਿਆ ਪਿੱਛੇ। ਰੱਖ ਲਾ।
ਚਲੋ।
ਠੀਕ ਆ।
ਹੋਰ ਮਿੱਟੀ ਪਾ ਦੋ।
ਹਾਂ, ਮਿੱਟੀ ਤਾਂ ਪਾਵਾਂਗੇ। ਮਿੱਟੀ ਹੋਰ ਲਿਆਉਣੀ ਪਊ ਇੱਕ ਟੱਬ ਭਰ ਕੇ। ਠੀਕ ਹੈ ਨਾ?
ਹੂੰ।
ਬਸ ਇੰਨਾ ਬਹੁਤ ਆ।
ਆ ਦੇਖੋ ਭਾਈ, ਦਰਾਣੀ ਜਠਾਣੀ ਦੀ ਮਿਲੀ ਭਗਤ।
ਇਕੱਲੇ ਬੰਦੇ ਨੂੰ ਭਾਰਾ।
ਕੱਲੇ ਨੂੰ ਘਰ ਲੱਗਦਾ। ਦੋਨੇ ਤਾਂ ਏਡੇ ਏਡੇ ਹੀ ਚਾਹੀਦੇ ਨੇ, ਹਨਾ ਰਾਜਦੀਪ?
ਹਾਂਜੀ।
ਤੇ ਹੁਣ ਆਪਾਂ ਪਾ ਲਈਏ ਪਾਣੀ, ਫਿਰ ਮਿੱਟੀ ਲੈ ਕੇ ਆਉਣੇ, ਫਿਰ ਚੱਲਦੇ ਆ ਉੱਪਰ। ਆਪਾਂ ਆਏ ਆ ਜੀ ਅੱਜ ਲਸਣ ਪੱਟਣ ਲਈ। ਹਰਦੀਪ ਆ ਰਹੀ ਹੈ, ਮੈਂ ਆ ਗਈ। ਥੋੜਾ ਜ਼ਿਆਦਾ ਹੀ ਸੁੱਕ ਗਿਆ, ਟਾਈਮ ਨਹੀਂ ਲੱਗਿਆ ਹੈਗਾ। ਮੈਂ ਉਧਰ ਪਿੰਡ ਵੱਲ ਚਲੇ ਗਈ ਸੀਗੀ। ਤੇ ਅੱਜ ਪੱਟਦੇ ਆ, ਦੇਖਦੇ ਆ ਕਿੱਦਾਂ ਦਾ ਨਿਕਲਦਾ। ਰਾਜਦੀਪ, ਤੇਰੇ ਡੈਡੀ ਦੇ ਬਾਹਰ ਜਾਣ ਦੀ ਵਜ੍ਹਾ ਕਾਰਨ ਤੇ ਪਾਪਾ ਦਾ ਆਪਰੇਸ਼ਨ ਕਰਾਉਣ ਦੀ ਵਜ੍ਹਾ ਕਾਰਨ ਦੇਖ ਲੈ ਸਾਡੇ ਕੀ ਹਾਲਾਤ ਬਣੇ ਪਏ ਨੇ ਦੋਨਾਂ ਜਾਣੀਆਂ ਦੇ।
ਹਾਂਜੀ। ਹਾਂਜੀ।
ਡੈਡੀ ਵਿਚਾਰੇ ਉਹ ਕਹਿੰਦੇ ਸੀ ਬਸ ਬਹਿ ਜਾ ਕੇ ਤੂੰ ਕਰ, ਮੈਂ ਆਪੇ ਲਊ।
ਹੈਂ? ਹਾਂ, ਤੂੰ ਚਾਹ ਲਿਆ ਹਰਦੀਪ, ਪਾਣੀ ਲਿਆ ਹਰਦੀਪ, ਕਰ ਮੈਂ ਆਪੇ ਨੂੰ, ਬਸ ਮੇਰੇ ਕੋਲ ਬਹਿ ਜਾ ਆ ਕੇ। ਆ ਦੇਖ ਲੈ ਭਾਈ ਰਾਜੂ, ਹੁਣ ਅਸੀਂ ਦੋਨੇ ਜਾਣੀਆਂ ਲੱਗੀਆਂ ਹੋਈਆਂ। ਤੇ ਲਸਣ ਕਹਿੰਦੇ ਹਮੇਸ਼ਾ ਹੀ ਜਦੋਂ ਧਰਤੀ ਸੁੱਕ ਜਾਂਦੀ ਆ ਉਦੋਂ ਪੱਟਣਾ ਚਾਹੀਦਾ, ਕਿਉਂਕਿ ਜੇ ਆਪਾਂ ਪਾਣੀ ਦੇ ਕੇ ਪੱਟਦੇ ਆ, ਗਿੱਲਾ ਹੁੰਦਾ ਤੇ ਫਿਰ ਉਹਨੂੰ ਆਪਾਂ ਸੁੱਕਣ ਲਈ ਰੱਖ ਦਿੰਦੇ ਆ, ਉਹ ਬਣਾਇਆ ਜਿਹਾ ਨਹੀਂ ਹੋ ਜਾਂਦਾ ਨਾ ਹਰਦੀਪ? ਜਿਵੇਂ ਆਪਾਂ ਧੁੱਪੇ ਕੋਈ ਚੀਜ਼ ਰੱਖ ਦਿੰਦੇ ਆ, ਉਹ ਖਰਾਬ ਹੋ ਜਾਂਦਾ ਸਾਰਾ ਲਸਣ।
ਹਾਂ, ਹਾਂਜੀ।
ਇਸ ਕਰਕੇ ਲੱਗ ਤਾਂ ਵੈਸੇ ਜ਼ੋਰ ਰਿਹਾ ਪੱਟਣ ਲਈ, ਪਰ ਪੱਟਣਾ ਵੈਸੇ ਲਸਣ ਸਾਡਾ ਐਤਕੀ ਵਧੀਆ ਹੋ ਗਿਆ। ਸਾਨੂੰ ਕੋਈ ਉਮੀਦ ਨਹੀਂ ਸੀ। ਸਾਨੂੰ ਰਾਜਦੀਪ ਤਾਂ ਕਹਿੰਦਾ ਸੀਗਾ, ਕਹਿੰਦਾ ਨਵੀਆਂ ਕਿਸਾਨਾਂ ਫੇਲ ਨੇ, ਫੇਲ ਨਹੀਂ ਅਸੀਂ ਕਿਸੇ ਕੰਮ 'ਚ ਹੋਏ ਅਜੇ ਤੱਕ ਰਾਜਦੀਪ, ਪਾਸ ਹੀ ਪਾਸ ਆ।
ਹਾਂਜੀ।
ਲਸਣ ਬਹੁਤ ਸੋਹਣਾ, ਪਰ ਥੋੜਾ ਜਿਹਾ ਚੜ ਗਿਆ ਕਿਉਂਕਿ ਅਸੀਂ ਅਗੇਤਾ ਬੀਜਿਆ ਸੀਗਾ, ਇਸ ਕਰਕੇ ਥੋੜਾ ਜਿਹਾ ਚੜ ਗਿਆ। ਤੇ ਆਪਣੀ ਵੀਡੀਓ ਦੇ ਵਿੱਚ ਕਾਫੀ ਸਾਰੀਆਂ ਕਲਿੱਪਾਂ ਨੇ, ਗਾਰਡਨ ਦੀਆਂ ਹੀ ਨੇ, ਅਲੱਗ-ਅਲੱਗ ਦਿਨਾਂ ਦੀਆਂ ਬਣੀਆਂ ਹੋਈਆਂ ਨੇ। ਤੇ ਹਾਂਜੀ, ਆਪਾਂ ਕੁਝ ਕਹਿਣਾ ਚਾਹਾਂਗੇ?
ਬਸ ਕਹਿਣਾ ਕੀ ਆ। ਹੁਣ ਕਿਆਰੀ ਇਹਨੇ ਪਟਾਈ ਹੈ ਫਟਾਫਟ, ਫਿਰ ਘਰ ਦੇ ਕੰਮ ਵੀ ਕਰਨੇ ਜਾ ਕੇ।
ਹਾਂ, ਮੈਂ ਰੋਟੀ ਟੁੱਕ ਵੀ ਬਣਾਉਣਾ ਹੁੰਦਾ ਹੈ ਨਾ, ਇਸ ਕਰਕੇ ਮੈਂ ਸਬਜ਼ੀ ਬਣਾ ਕੇ ਰੱਖੀ। ਮੈਂ ਕਿਹਾ ਆ ਕੇ ਚਾਹ ਰੋਟੀਆਂ ਬਣਾਵਾਂਗੇ ਤੇ ਖਾਵਾਂਗੇ। ਵੈਸੇ ਅੱਜ ਮੇਰਾ ਦਿਲ ਕਰਦਾ ਸੀ ਵੀ ਕੋਈ ਕੜੀ ਸ਼ੜੀ ਇੱਦਾਂ ਦੀ ਚੀਜ਼ ਬਣਾਵਾਂ, ਫਿਰ ਮੈਂ ਕਿਹਾ ਨਹੀਂ, ਸਬਜ਼ੀ ਪਈ ਆ, ਸੇਮਫਲੀਆਂ ਪਈਆਂ ਸੀ ਥੋੜ੍ਹੀਆਂ ਜਿਹੀਆਂ, ਆਪਾਂ ਉਹ ਬਣਾ ਕੇ ਆ ਗਏ। ਤੇ ਜੀ ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅਸੀਂ ਆਪਣਾ ਕੰਮ ਜਾਰੀ ਕਰੀਏ, ਪੱਟ ਦਈਏ ਫਟਾਫਟ। ਅਸੀਂ ਲਸਣ ਪੱਟ ਲਿਆਂਦਾ ਜੀ, ਤੁਸੀਂ ਕੀ ਇਨਕੁਆਇਰੀ ਕਰਨ ਲੱਗੇ ਹੋਏ ਹੋ ਇਹਦੀ?
ਲਸਣ?
ਹਾਂਜੀ।
ਲਸਣ ਦੇਖ ਲੈ,
ਹਾਂ
ਨਾ ਡਾਈ ਪਾਇਆ ਨਾ ਯੂਰੀਆ ਪਾਇਆ,
ਬੀਜਿਆ ਵੀ ਨਵੇਂ ਕਿਸਾਨਾਂ ਦਾ ਹੋਇਆ ਸੀ ਫਿਰ ਐਤਕੀ।
ਨਵੇਂ ਕਿਸਾਨਾਂ ਦਾ ਬੀਜਿਆ ਸੀਗਾ।
ਹਾਂ, ਵਧੀਆ ਹੋ ਗਿਆ ਨਾ ਬਹੁਤ, ਬਾਹਲੀ ਮੋਟੀ ਆ।
ਗੱਠੀ ਬਹੁਤ ਮੋਟੀ ਗੱਠੀ ਆ, ਜੇ ਬਹੁਤਾ ਬੜਾ ਪਾਉਂਦੇ ਤਾਂ ਇੰਨਾ ਹੋ ਜਾਂਦਾ ਹੈ।
ਹਾਂ ਹਾਂ, ਰਾਤ ਮਨੀ ਦੀ ਮਾਮੀ ਵੀ ਕਹਿੰਦੀ ਸੀਗੀ ਹਰਜੀਤ, ਸਾਡੇ ਤਾਂ ਕਹਿੰਦੀ ਭੈਣੇ ਉਹ ਜੇ ਮਾਜੂ ਜਾਂ ਜਮੇ ਨਿੱਕੇ ਨਿੱਕੇ।
ਹਾਂ,
ਮੈਂ ਕਿਹਾ ਨਹੀਂ, ਸਾਡੇ ਗੱਠੇ ਤਾਂ ਛੋਟੇ ਨੇ ਪਰ ਗੱਠੀ ਬਹੁਤ ਵੱਡੀ ਆ।
ਆਪਾਂ ਨੇ ਲਾਲ ਰੰਗ ਦਾ ਬੀਜਿਆ ਸੀਗਾ।
ਹਾਂ, ਇਹ ਚਿੱਟਾ ਵੀ ਸੀ ਵਿੱਚ, ਪਿਛਲੇ ਸਾਲ ਵਾਂਗੂ ਚਿੱਟਾ ਕੋਈ ਨਿਕਲਿਆ ਹੀ ਨਹੀਂ। ਪਿਛਲੇ ਸਾਲ ਵੀ ਨਹੀਂ ਸੀ ਕੋਈ ਚਿੱਟਾ ਨਿਕਲਿਆ।
ਜਦ ਪਹਿਲਾਂ ਮੀਂਹ ਪੈ ਗਿਆ, ਉਹ ਬੀਜੇ ਦੇ ਮਰ ਗਿਆ, ਆਪਾਂ ਨੇ ਦੁਬਾਰਾ ਬੀਜਤਾ, ਉਹ ਵਿੱਚੇ ਪੁਰਾਣਾ ਵਿੱਚੇ ਨਵਾਂ, ਚਿੱਟੇ ਹੈਗੇ ਨੇ ਵਿੱਚ ਵਿੱਚ ਹੋਣਗੇ।
ਹੂੰ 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 ਬਾਹਲਾ ਡਬਲ ਹੋ ਗਿਆ, ਬਾਹਲਾ ਜ਼ਿਆਦੇ।
ਦੇਖ ਕਿੰਨਾ ਸੋਹਣੀ ਪੋਥੀ ਆ ਹੈ।
ਹੂੰ।
ਹੁਣ ਗਾਹਾਂ ਨੂੰ ਉਰੇ ਬੀਜਾਂਗੇ ਆਪਾਂ ਨੇ, ਇੱਕ ਬੀਜ ਦਰਖਤ ਥੱਲੇ ਦੇਣਾ,
ਉੱਥੇ ਦਰਖਤਾਂ ਥੱਲੇ ਨਾਲੇ ਉੱਥੇ ਛਾਂ ਰਹਿੰਦੀ ਆ ਬਹੁਤ।
ਇੱਕ ਉਹਨਾਂ ਦੇ ਮਕਾਨ ਦੀ ਗੁਆਂਢੀਆਂ ਦੇ ਛਾਵਾਂ ਆ ਜਾਂਦੀ ਆ, ਤੇ ਹੁਣ ਉਰੇ ਬੀਜਾਂ।
ਹਾਂ, ਹੁਣ ਉਰੇ ਬੀਜਿਆ ਕਰਾਂਗੇ ਉਰਲੀ ਸਾਈਡ ਤੇ।
ਗੁੱਡ, ਸ਼ਾਬਾਸ਼। ਇਹ ਭਾਈ ਇਹਨਾਂ ਨੇ ਬੀਜਿਆ, ਇਹ ਗੱਲ ਸੁਣ, ਤੁਸੀਂ ਉਹ ਬੀਜਿਆ, ਤੁਸੀਂ ਉਹ ਪੱਟਿਆ।
ਦੇਖੋ, ਅਸੀਂ ਪੱਟ ਲਿਆ ਸਾਰਾ, ਪਰ ਉਹ ਹੋ ਗਿਆ ਨਾ, ਰਾਤ ਬਹੁਤ ਔਖੇ ਹੋਏ, ਬਾਹਾਂ ਵੀ ਸੁੱਜ ਗਈਆਂ ਦੋਨੇ, ਗੋਡੇ ਵੀ ਉਹ ਹੋ ਗਏ। ਇੰਨਾ ਸ਼ੁਕਰ ਪੱਟੜੀਆਂ ਲੈ ਕੇ ਪੱਟਿਆ ਸੀ, ਫਿਰ ਵੀ ਠੀਕ ਰਹੇ।
ਗੁੱਡ। ਇਹਨੂੰ ਹੁਣ ਸਮਾਰ ਕੇ ਕੱਪੜੇ ਨਾਲ ਬੰਨ੍ਹ 10-10 20 ਵਿੱਚ।
ਹਾਂ, ਉਹ ਬੰਨ੍ਹ ਕੇ ਕੱਪੜਿਆਂ ਨਾਲ ਰੱਖ ਦਾਂਗੇ, ਸ਼ਾਮ ਨੂੰ ਬੰਨਾਂਗੇ, ਥੋੜ੍ਹੀ ਜਿਹੀ ਹਵਾ ਲੱਗ ਲਵੇ।
ਹਾਂ,
ਹੋਰ ਸੁੱਕਾ ਪਿਆ ਇਸ ਵਾਰੀ ਤਾਂ ਜਮਾਂ ਹੀ।
ਗੁੱਡ, ਸ਼ਾਬਾਸ਼ ਏ ਤੁਹਾਡੇ, ਕਰਨਾ ਚਾਹੀਦਾ।
ਸ਼ਾਬਾਸ਼, ਇਹ ਤਾਂ ਇੱਦਾਂ ਹੀ ਮਿਲਦੀ ਰਹਿੰਦੀ ਆ ਫੋਕੀ ਹੋਈ।
ਫੋਕੀ ਵੀ ਬਹੁਤ ਬੜੀ ਆ, ਲੋਕ ਫੋਕੀ ਵੀ ਨਹੀਂ ਦਿੰਦੇ, ਲੜ ਪੈਂਦੇ ਨੇ, ਤੇ ਮੈਂ ਫੋਕੀ ਦਾ ਦਿੰਦਾ ਹੈ।
ਹਾਂ, ਲਓ ਜੀ, ਤੇ ਹੁਣ ਵੈਸੇ ਆਪਾਂ ਨੇ ਲਸਣ ਪੱਟ ਲਿਆ ਆਪਾਂ ਨੇ ਇਹਦੇ।
ਹਾਂ, ਇਹ ਮੈਂ ਡੈਡੀ ਤੋਂ ਸਿੱਖਿਆ ਹੋਇਆ। ਜਦ ਕੰਮ ਕੁੰਮ ਕਰਨਾ, ਡੈਡੀ ਨੇ ਸ਼ਾਬਾਸ਼ ਦੇਣਾ, ਜੇ ਸਾਨੂੰ ਮੋਟਰ ਤੇ ਬੈਠੇ ਨੂੰ ਫੜ ਲੈਣਾ, ਗਾਲਾਂ ਕੱਢਣੀਆਂ
ਫਿਰ ਗਾਲਾਂ ਪੈਂਦੀਆਂ ਸੀ। ਹਾਂ, ਸਾਰਿਆਂ ਦਾ ਹੀ ਸਿਸਟਮ ਹੁੰਦਾ ਇੱਦਾਂ ਹੀ, ਇੱਦਾਂ ਹੀ ਹੁੰਦਾ।
ਹੈ। ਐਡੇ ਐਡੇ ਪੂੰਛ, ਐਡੇ ਐਡੀਆਂ ਪੂੰਛਾਂ ਵਾਲੀਆਂ।
ਹਾਂ, ਤੇ ਹੁਣ ਫਿਰ ਨਵੀਆਂ ਸਬਜ਼ੀਆਂ ਬੀਜੀਆਂ ਹੋਈਆਂ ਨੇ, ਦੇਖੋ ਤੇ ਹੁੰਦੀਆਂ ਨੇ।
ਹਾਂ, ਜਿਹੜੀਆਂ ਬੇਲਾਂ ਨੂੰ ਬੇਲਾਂ ਬੀਜੀਆਂ ਨੇ, ਉਹਨਾਂ ਨੂੰ ਪਾਣੀ ਨਾ ਪਾਇਓ, ਉਹ ਕੰਡ ਹੋ ਗਈ, ਉਹ ਡੱਕੇ ਨਾਲ ਮਾੜੇ ਮਾੜੇ ਗੁੱਡ ਦਿਓ, ਬੀ ਆਪੇ ਜੰਮੂ ਹੈ।
ਤੇ ਇੱਥੇ ਆਪਾਂ ਆਪਣੀ ਵੀਡੀਓ the and ਕਰਦੇ ਹਾਂ। ਓਕੇ ਓਕੇ, ਗੁੱਡ ਦਾਂਗੇ ਮਾੜੇ ਮਾੜੇ ਜਿਹਾ। ਹਾਂ, ਫੁੱਲ ਜੇ ਦਵਾਂਗੇ, ਫੁੱਲ ਜੇ ਦਵਾਂਗੇ ਮਾੜੇ ਮਾੜੇ।
ਮਾੜਾ ਮਾੜਾ ਉੱਤੋਂ ਉੱਤੋਂ ਕੰਡ ਹੋ ਗਈ।
ਹਾਂਜੀ,
ਲਓ ਜੀ, ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।